ਜਿਹੜੀ ਇੱਕ ਵੀਡੀਓ ਸਾਹਮਣੇ ਆਈ ਹੈ, ਜਿਹੜੀ ਕਿ ਬਿਨਾਂ ਇਜਾਜ਼ਤ ਤੋਂ ਰਾਜਸਥਾਨ ਦੇ ਮੁਨਾਬਾਬ ਦੇ ਵਿੱਚ ਬਣਾਈ ਗਈ ਹੈ। ਦਰਅਸਲ ਇਹ ਰਾਜਸਥਾਨ ਦਾ ਮੁਨਾਬਾਬ ਭਾਰਤ ਦਾ ਆਖਰੀ ਰੇਲਵੇ ਸਟੇਸ਼ਨ ਹੈ, ਜਿੱਥੇ ਬਿਨਾਂ ਇਜਾਜ਼ਤ ਤੋਂ ਤੁਸੀਂ ਕੋਈ ਵੀਡੀਓ ਨਹੀਂ ਬਣਾ ਸਕਦੇ ਹੋ। ਪਰ ਉੱਥੇ ਹੀ ਜੋਤੀ ਦੇ ਵੱਲੋਂ ਬਿਨਾਂ ਕਿਸੇ ਇਜਾਜ਼ਤ ਤੋਂ, ਬਿਨਾਂ ਕਿਸੇ ਅਧਿਕਾਰੀ ਦੀ ਪਰਮਿਸ਼ਨ ਤੋਂ ਇੱਕ ਵੀਡੀਓ ਬਣਾਈ ਜਾਂਦੀ ਹੈ ਤੇ ਉਸੇ ਵੀਡੀਓ ਵੀਡੀਓ ਨੂੰ ਲੈ ਕੇ ਹੁਣ ਫਿਰ ਤੋਂ ਜੋਤੀ ਜਿਹੜੀ ਹੈ ਉਹ ਵਿਵਾਦਾਂ ਦੇ ਵਿੱਚ ਹੈ। ਹਾਲ ਹੀ ਦੇ ਵਿੱਚ ਯੂਟਿਊਬਰ ਜੋਤੀ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਤਾਂ ਬਿਨਾਂ ਇਜਾਜ਼ਤ ਰਾਜਸਥਾਨ ਦੇ ਮੁਨਾਬਾਬ ਦੀ ਇੱਕ ਵੀਡੀਓ ਉਸ ਦੀ ਹੁਣ ਸੁਰਖੀਆਂ ਦੇ ਵਿੱਚ ਬਣੀ ਹੋਈ ਹੈ। ਤਾਂ ਕਥਿਤ ਵੀਡੀਓ ਦੇ ਵਿੱਚ ਔਰ ਉਸ ਰੇਲਵੇ ਸਟੇਸ਼ਨ ਤੇ ਲੋਕਾਂ ਦੇ ਨਾਲ ਗੱਲਬਾਤ ਕਰਦੀ ਹੋਈ ਨਜ਼ਰ ਆ ਰਹੀ ਹੈ। ਪਰ ਇੱਥੇ ਤੁਹਾਨੂੰ ਦੱਸ ਦਈਏ ਕਿ ਰਾਜਸਥਾਨ ਦਾ ਮੁਨਾਬਾਬ ਉਹ ਰੇਲਵੇ ਸਟੇਸ਼ਨ ਹੈ ਜਿੱਥੇ ਬਿਨਾਂ ਕਿਸੇ ਇਜਾਜ਼ਤ ਦੇ ਤੁਸੀਂ ਕੋਈ ਵੀਡੀਓ ਨਹੀਂ ਬਣਾ ਸਕਦੇ ਹੋ। ਤੇ ਜੋਤੀ ਮਲਹੋਤਰਾ ਦੇ ਵੱਲੋਂ ਬਿਨਾਂ ਕਿਸੇ ਇਜਾਜ਼ਤ ਤੋਂ, ਬਿਨਾਂ ਕਿਸੇ ਕਲੈਕਟਰ ਜਾਂ ਫਿਰ ਸੁਰੱਖਿਆ ਏਜੰਸੀਆਂ ਦੀ ਇਜਾਜ਼ਤ ਤੋਂ ਇੱਥੇ ਵੀਡੀਓ ਬਣਾਈ ਗਈ ਹੈ, ਜਿਸ ਨੂੰ ਲੈ ਕੇ ਹੁਣ ਇੱਕ ਵਾਰ ਫਿਰ ਤੋਂ ਯੂਟਿਊਬਰ ਜੋਤੀ ਮਲਹੋਤਰਾ ਵਿਵਾਦਾਂ ਦੇ ਵਿੱਚ ਘਿਰਦੀ ਨਜ਼ਰ ਆ ਰਹੀ ਹੈ। ਤਾਂ ਪਹਿਲਾਂ ਉਸ ਦੀ ਗ੍ਰਿਫਤਾਰੀ ਹੁੰਦੀ ਹੈ, ਵੱਡੇ ਇਲਜ਼ਾਮ ਲੱਗੇ ਹੋਏ ਨੇ ਕਿ ਜਿਹੜੀ ਜਾਸੂਸੀ ਕੀਤੀ ਜਾ ਰਹੀ ਸੀ, ਖੂਫੀਆ ਜਾਣਕਾਰੀ ਜਿਹੜੀ ਹੈ ਭਾਰਤ ਦੀ ਉਹ ਪਾਕਿਸਤਾਨ ਇਸ ਯੂਟਿਊਬਰ ਦੇ ਵੱਲੋਂ ਪਹੁੰਚਾਈ ਜਾ ਰਹੀ ਸੀ। ਨਾ ਸਿਰਫ ਜੋਤੀ ਮਲਹੋਤਰਾ ਬਲਕਿ ਹੋਰ ਵੀ ਕਈ ਯੂਟਿਊਬਰ, ਕਈ ਲੋਕ ਜਿਹੜੇ ਨੇ ਅਜਿਹੇ ਗ੍ਰਿਫਤਾਰ ਕੀਤੇ ਗਏ ਨੇ, ਉਹਨਾਂ ਤੇ ਐਕਸ਼ਨ ਲਿਆ ਗਿਆ, ਜਿਨ੍ਹਾਂ ਤੇ ਸ਼ੱਕ ਹੈ ਤੇ ਪੁਖਤਾ ਜਾਣਕਾਰੀ ਵੀ ਹੈ ਕਿ ਇਹਨਾਂ ਵੱਲੋਂ ਪਾਕਿਸਤਾਨ ਬੈਠੀਆਂ ਅਜਿਹੀਆਂ ਕੁਝ ਏਜੰਸੀਆਂ ਨੇ ਜਿਨ੍ਹਾਂ ਨੂੰ ਭਾਰਤ ਦੀ ਖੂਫੀਆ ਜਾਣਕਾਰੀ ਸਾਂਝੀ ਕੀਤੀ ਜਾ ਰਹੀ ਹੈ। ਤੇ ਇਸੇ ਵਿਚਾਲੇ ਦੱਸ ਦਈਏ ਕਿ ਹੁਣ ਦੀ ਜਿਹੜੀ ਵੀਡੀਓ ਜੋਤੀ ਮਲਹੋਤਰਾ ਦੀ ਸਾਹਮਣੇ ਆਈ ਹੈ, ਜਿਸ ਦੇ ਵਿੱਚ ਜੋਤੀ ਦੇ ਵੱਲੋਂ ਰਾਜਸਥਾਨ ਦੇ ਮੁਨਾਬਾਬ ਰੇਲਵੇ ਸਟੇਸ਼ਨ ਤੇ ਇੱਕ ਵੀਡੀਓ ਬਣਾਈ ਜਾਂਦੀ ਹੈ। ਇਸ ਵੀਡੀਓ ਦੇ ਵਿੱਚ ਉੱਥੇ ਲੋਕਾਂ ਨਾਲ ਗੱਲਬਾਤ ਕਰਦੀ ਹੋਈ, ਰੇਲਵੇ ਸਟੇਸ਼ਨ ਵਿਖਾਉਂਦੀ ਹੋਈ ਨਜ਼ਰ ਆ ਰਹੀ ਹੈ। ਤੇ ਖਾਸ ਗੱਲ ਇਹ ਹੈ ਕਿ ਮੁਨਾਬਾਬ ਭਾਰਤ ਦਾ ਆਖਰੀ ਰੇਲਵੇ ਸਟੇਸ਼ਨ ਹੈ ਜਿੱਥੇ ਬਿਨਾਂ ਇਜਾਜ਼ਤ ਤੋਂ ਤੁਸੀਂ ਕੋਈ ਵੀਡੀਓ ਨਹੀਂ ਬਣਾ ਸਕਦੇ ਹੋ। ਪਰ ਇੱਥੇ ਹੈਰਾਨੀ ਦੀ ਗੱਲ ਹੈ ਕਿ ਜੋਤੀ ਮਲਹੋਤਰਾ ਨੇ ਨਾ ਤਾਂ ਕੋਈ ਇਜਾਜ਼ਤ ਲਈ ਸੀ ਤੇ ਉਸ ਤੋਂ ਬਾਅਦ ਉਸ ਦੇ ਵੱਲੋਂ ਵੀਡੀਓ ਬਣਾਈ ਜਾਂਦੀ ਹੈ, ਆਪਣੇ ਚੈਨਲ ਤੇ ਪੋਸਟ ਵੀ ਕੀਤੀ ਜਾਂਦੀ ਹੈ। ਤੇ ਇਸ ਨੂੰ ਲੈ ਕੇ ਹੁਣ ਇੱਕ ਵਾਰ ਫਿਰ ਤੋਂ ਉਹ ਸੁਰਖੀਆਂ ਦੇ ਵਿੱਚ ਬਣੀ ਹੋਈ ਹੈ। ਹਾਲਾਂਕਿ ਹੁਣ ਜੋਤੀ ਮਲਹੋਤਰਾ ਤੋਂ ਪੁੱਛਗਿੱਛ ਜਿਹੜੀ ਜਾਰੀ ਹੈ, ਉਸ ਤੇ ਜਿਹੜੇ ਇਲਜ਼ਾਮ ਨੇ ਕਿ ਉਸ ਦੇ ਵੱਲੋਂ ਖੂਫੀਆ ਜਾਣਕਾਰੀ ਪਾਕਿਸਤਾਨ ਦੇ ਵਿੱਚ ਬੈਠੀਆਂ ਏਜੰਸੀਆਂ ਦੇ ਨਾਲ ਸਾਂਝੀ ਕੀਤੀ ਜਾ ਰਹੀ ਸੀ, ਤਾਂ ਇਸੇ ਮਾਮਲੇ ਦੇ ਵਿੱਚ ਇੱਕ ਹੋਰ ਵੀਡੀਓ ਸਾਹਮਣੇ ਆਉਂਦੀ ਹੈ, ਜਿਸ ਤੋਂ ਬਾਅਦ ਯੂਟਿਊਬਰ ਜੋਤੀ ਮਲਹੋਤਰਾ ਮੁੜ ਤੋਂ ਸੁਰਖੀਆਂ ਦੇ ਵਿੱਚ ਹੈ। ਸਤਿ ਸ਼੍ਰੀ ਅਕਾਲ, Daily Post Punjabi ਦੇਖ ਰਹੇ ਹੋ ਤੁਸੀਂ ਤੇ ਯੂਟਿਊਬਰ ਜੋਤੀ ਮਲਹੋਤਰਾ ਜਿਸ ਦੀ ਇੱਕ ਹੋਰ ਵੀਡੀਓ ਇਸ ਵੇਲੇ ਵਿਵਾਦਾਂ ਦੇ ਵਿੱਚ ਹੈ। ਤਾਂ ਦੱਸ ਦਈਏ ਕਿ ਹਾਲ ਹੀ ਦੇ ਵਿੱਚ ਜੋਤੀ ਨੂੰ ਜਿੱਥੇ ਪੁਲਿਸ ਦੇ ਵੱਲੋਂ ਤੇ ਆਰਮੀ ਦੇ ਵੱਲੋਂ ਅਰੈਸਟ ਕਰ ਲਿਆ ਜਾਂਦਾ ਹੈ, ਉਸ ਤੇ ਕਈ ਕੇਸ ਨੇ, ਜਿਸ ਤਰੀਕੇ ਨਾਲ ਕਿਹਾ ਜਾ ਰਿਹਾ ਹੈ ਕਿ ਉਸ ਦੇ ਵੱਲੋਂ ਪਾਕਿਸਤਾਨ ਦੇ ਜਿਹੜੇ ਅਧਿਕਾਰੀ ਨੇ ਉਹਨਾਂ ਨੂੰ ਖੂਫੀਆ ਜਾਣਕਾਰੀ ਭੇਜੀ ਜਾ ਰਹੀ ਸੀ। ਤੇ ਇਸੇ ਵਿਚਾਲੇ ਜਿਹੜੀ ਇੱਕ ਵੀਡੀਓ ਸਾਹਮਣੇ ਆਈ ਹੈ, ਜਿਹੜੀ ਕਿ ਬਿਨਾਂ ਇਜਾਜ਼ਤ ਤੋਂ ਰਾਜਸਥਾਨ ਦੇ ਮੁਨਾਬਾਬ ਦੇ ਵਿੱਚ ਬਣਾਈ ਗਈ ਹੈ। ਦਰਅਸਲ ਇਹ ਰਾਜਸਥਾਨ ਦਾ ਮੁਨਾਬਾਬ ਭਾਰਤ ਦਾ ਆਖਰੀ ਰੇਲਵੇ ਸਟੇਸ਼ਨ ਹੈ, ਜਿੱਥੇ ਬਿਨਾਂ ਇਜਾਜ਼ਤ ਤੋਂ ਤੁਸੀਂ ਕੋਈ ਵੀਡੀਓ ਨਹੀਂ ਬਣਾ ਸਕਦੇ ਹੋ। ਪਰ ਉੱਥੇ ਹੀ ਜੋਤੀ ਦੇ ਵੱਲੋਂ ਬਿਨਾਂ ਕਿਸੇ ਇਜਾਜ਼ਤ ਤੋਂ, ਬਿਨਾਂ ਕਿਸੇ ਅਧਿਕਾਰੀ ਦੀ ਪਰਮਿਸ਼ਨ ਤੋਂ ਇੱਕ ਵੀਡੀਓ ਬਣਾਈ ਜਾਂਦੀ ਹੈ ਤੇ ਉਸੇ ਵੀਡੀਓ ਵੀਡੀਓ ਨੂੰ ਲੈ ਕੇ ਹੁਣ ਫਿਰ ਤੋਂ ਜੋਤੀ ਜਿਹੜੀ ਹੈ ਉਹ ਵਿਵਾਦਾਂ ਦੇ ਵਿੱਚ ਹੈ। ਹਾਲ ਹੀ ਦੇ ਵਿੱਚ ਯੂਟਿਊਬਰ ਜੋਤੀ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਤਾਂ ਬਿਨਾਂ ਇਜਾਜ਼ਤ ਰਾਜਸਥਾਨ ਦੇ ਮੁਨਾਬਾਬ ਦੀ ਇੱਕ ਵੀਡੀਓ ਉਸ ਦੀ ਹੁਣ ਸੁਰਖੀਆਂ ਦੇ ਵਿੱਚ ਬਣੀ ਹੋਈ ਹੈ। ਤਾਂ ਕਥਿਤ ਵੀਡੀਓ ਦੇ ਵਿੱਚ ਔਰ ਉਸ ਰੇਲਵੇ ਸਟੇਸ਼ਨ ਤੇ ਲੋਕਾਂ ਦੇ ਨਾਲ ਗੱਲਬਾਤ ਕਰਦੀ ਹੋਈ ਨਜ਼ਰ ਆ ਰਹੀ ਹੈ। ਪਰ ਇੱਥੇ ਤੁਹਾਨੂੰ ਦੱਸ ਦਈਏ ਕਿ ਰਾਜਸਥਾਨ ਦਾ ਮੁਨਾਬਾਬ ਉਹ ਰੇਲਵੇ ਸਟੇਸ਼ਨ ਹੈ ਜਿੱਥੇ ਬਿਨਾਂ ਕਿਸੇ ਇਜਾਜ਼ਤ ਦੇ ਤੁਸੀਂ ਕੋਈ ਵੀਡੀਓ ਨਹੀਂ ਬਣਾ ਸਕਦੇ ਹੋ। ਤੇ ਜੋਤੀ ਮਲਹੋਤਰਾ ਦੇ ਵੱਲੋਂ ਬਿਨਾਂ ਕਿਸੇ ਇਜਾਜ਼ਤ ਤੋਂ, ਬਿਨਾਂ ਕਿਸੇ ਕਲੈਕਟਰ ਜਾਂ ਫਿਰ ਸੁਰੱਖਿਆ ਏਜੰਸੀਆਂ ਦੀ ਇਜਾਜ਼ਤ ਤੋਂ ਇੱਥੇ ਵੀਡੀਓ ਬਣਾਈ ਗਈ ਹੈ, ਜਿਸ ਨੂੰ ਲੈ ਕੇ ਹੁਣ ਇੱਕ ਵਾਰ ਫਿਰ ਤੋਂ ਯੂਟਿਊਬਰ ਜੋਤੀ ਮਲਹੋਤਰਾ ਵਿਵਾਦਾਂ ਦੇ ਵਿੱਚ ਘਿਰਦੀ ਨਜ਼ਰ ਆ ਰਹੀ ਹੈ। ਤਾਂ ਪਹਿਲਾਂ ਉਸ ਦੀ ਗ੍ਰਿਫਤਾਰੀ ਹੁੰਦੀ ਹੈ, ਵੱਡੇ ਇਲਜ਼ਾਮ ਲੱਗੇ ਹੋਏ ਨੇ ਕਿ ਜਿਹੜੀ ਜਾਸੂਸੀ ਕੀਤੀ ਜਾ ਰਹੀ ਸੀ, ਖੂਫੀਆ ਜਾਣਕਾਰੀ ਜਿਹੜੀ ਹੈ ਭਾਰਤ ਦੀ ਉਹ ਪਾਕਿਸਤਾਨ ਇਸ ਯੂਟਿਊਬਰ ਦੇ ਵੱਲੋਂ ਪਹੁੰਚਾਈ ਜਾ ਰਹੀ ਸੀ। ਨਾ ਸਿਰਫ ਜੋਤੀ ਮਲਹੋਤਰਾ ਬਲਕਿ ਹੋਰ ਵੀ ਕਈ ਯੂਟਿਊਬਰ, ਕਈ ਲੋਕ ਜਿਹੜੇ ਨੇ ਅਜਿਹੇ ਗ੍ਰਿਫਤਾਰ ਕੀਤੇ ਗਏ ਨੇ, ਉਹਨਾਂ ਤੇ ਐਕਸ਼ਨ ਲਿਆ ਗਿਆ, ਜਿਨ੍ਹਾਂ ਤੇ ਸ਼ੱਕ ਹੈ ਤੇ ਪੁਖਤਾ ਜਾਣਕਾਰੀ ਵੀ ਹੈ ਕਿ ਇਹਨਾਂ ਵੱਲੋਂ ਪਾਕਿਸਤਾਨ ਬੈਠੀਆਂ ਅਜਿਹੀਆਂ ਕੁਝ ਏਜੰਸੀਆਂ ਨੇ ਜਿਨ੍ਹਾਂ ਨੂੰ ਭਾਰਤ ਦੀ ਖੂਫੀਆ ਜਾਣਕਾਰੀ ਸਾਂਝੀ ਕੀਤੀ ਜਾ ਰਹੀ ਹੈ। ਤੇ ਇਸੇ ਵਿਚਾਲੇ ਦੱਸ ਦਈਏ ਕਿ ਹੁਣ ਦੀ ਜਿਹੜੀ ਵੀਡੀਓ ਜੋਤੀ ਮਲਹੋਤਰਾ ਦੀ ਸਾਹਮਣੇ ਆਈ ਹੈ, ਜਿਸ ਦੇ ਵਿੱਚ ਜੋਤੀ ਦੇ ਵੱਲੋਂ ਰਾਜਸਥਾਨ ਦੇ ਮੁਨਾਬਾਬ ਰੇਲਵੇ ਸਟੇਸ਼ਨ ਤੇ ਇੱਕ ਵੀਡੀਓ ਬਣਾਈ ਜਾਂਦੀ ਹੈ। ਇਸ ਵੀਡੀਓ ਦੇ ਵਿੱਚ ਉੱਥੇ ਲੋਕਾਂ ਨਾਲ ਗੱਲਬਾਤ ਕਰਦੀ ਹੋਈ, ਰੇਲਵੇ ਸਟੇਸ਼ਨ ਵਿਖਾਉਂਦੀ ਹੋਈ ਨਜ਼ਰ ਆ ਰਹੀ ਹੈ। ਤੇ ਖਾਸ ਗੱਲ ਇਹ ਹੈ ਕਿ ਮੁਨਾਬਾਬ ਭਾਰਤ ਦਾ ਆਖਰੀ ਰੇਲਵੇ ਸਟੇਸ਼ਨ ਹੈ ਜਿੱਥੇ ਬਿਨਾਂ ਇਜਾਜ਼ਤ ਤੋਂ ਤੁਸੀਂ ਕੋਈ ਵੀਡੀਓ ਨਹੀਂ ਬਣਾ ਸਕਦੇ ਹੋ। ਪਰ ਇੱਥੇ ਹੈਰਾਨੀ ਦੀ ਗੱਲ ਹੈ ਕਿ ਜੋਤੀ ਮਲਹੋਤਰਾ ਨੇ ਨਾ ਤਾਂ ਕੋਈ ਇਜਾਜ਼ਤ ਲਈ ਸੀ ਤੇ ਉਸ ਤੋਂ ਬਾਅਦ ਉਸ ਦੇ ਵੱਲੋਂ ਵੀਡੀਓ ਬਣਾਈ ਜਾਂਦੀ ਹੈ, ਆਪਣੇ ਚੈਨਲ ਤੇ ਪੋਸਟ ਵੀ ਕੀਤੀ ਜਾਂਦੀ ਹੈ। ਤੇ ਇਸ ਨੂੰ ਲੈ ਕੇ ਹੁਣ ਇੱਕ ਵਾਰ ਫਿਰ ਤੋਂ ਉਹ ਸੁਰਖੀਆਂ ਦੇ ਵਿੱਚ ਬਣੀ ਹੋਈ ਹੈ। ਹਾਲਾਂਕਿ ਹੁਣ ਜੋਤੀ ਮਲਹੋਤਰਾ ਤੋਂ ਪੁੱਛਗਿੱਛ ਜਿਹੜੀ ਜਾਰੀ ਹੈ, ਉਸ ਤੇ ਜਿਹੜੇ ਇਲਜ਼ਾਮ ਨੇ ਕਿ ਉਸ ਦੇ ਵੱਲੋਂ ਖੂਫੀਆ ਜਾਣਕਾਰੀ ਪਾਕਿਸਤਾਨ ਦੇ ਵਿੱਚ ਬੈਠੀਆਂ ਏਜੰਸੀਆਂ ਦੇ ਨਾਲ ਸਾਂਝੀ ਕੀਤੀ ਜਾ ਰਹੀ ਸੀ, ਤਾਂ ਇਸੇ ਮਾਮਲੇ ਦੇ ਵਿੱਚ ਇੱਕ ਹੋਰ ਵੀਡੀਓ ਸਾਹਮਣੇ ਆਉਂਦੀ ਹੈ, ਜਿਸ ਤੋਂ ਬਾਅਦ ਯੂਟਿਊਬਰ ਜੋਤੀ ਮਲਹੋਤਰਾ ਮੁੜ ਤੋਂ ਸੁਰਖੀਆਂ ਦੇ ਵਿੱਚ ਹੈ।
ਸਤਿ ਸ਼੍ਰੀ ਅਕਾਲ, Daily Post Punjabi ਦੇਖ ਰਹੇ ਹੋ ਤੁਸੀਂ ਤੇ ਯੂਟਿਊਬਰ ਜੋਤੀ ਮਲਹੋਤਰਾ, ਜਿਸ ਦੀ ਇੱਕ ਹੋਰ ਵੀਡੀਓ ਇਸ ਵੇਲੇ ਵਿਵਾਦਾਂ ਦੇ ਵਿੱਚ ਹੈ। ਤਾਂ ਦੱਸ ਦਈਏ ਕਿ ਹਾਲ ਹੀ ਦੇ ਵਿੱਚ ਜੋਤੀ ਨੂੰ ਜਿੱਥੇ ਪੁਲਿਸ ਦੇ ਵੱਲੋਂ ਤੇ ਆਰਮੀ ਦੇ ਵੱਲੋਂ ਅਰੈਸਟ ਕਰ ਲਿਆ ਜਾਂਦਾ ਹੈ, ਉਸ ਤੇ ਕਈ ਕੇਸ ਨੇ, ਜਿਸ ਤਰੀਕੇ ਨਾਲ ਕਿਹਾ ਜਾ ਰਿਹਾ ਹੈ ਕਿ ਉਸ ਦੇ ਵੱਲੋਂ ਪਾਕਿਸਤਾਨ ਦੇ ਜਿਹੜੇ ਅਧਿਕਾਰੀ ਨੇ ਉਹਨਾਂ ਨੂੰ ਖੂਫੀਆ ਜਾਣਕਾਰੀ ਭੇਜੀ ਜਾ ਰਹੀ ਸੀ। ਤੇ ਇਸੇ ਵਿਚਾਲੇ ਜਿਹੜੀ ਇੱਕ ਵੀਡੀਓ ਸਾਹਮਣੇ ਆਈ ਹੈ, ਜਿਹੜੀ ਕਿ ਬਿਨਾਂ ਇਜਾਜ਼ਤ ਤੋਂ ਰਾਜਸਥਾਨ ਦੇ ਮੁਨਾਬਾਬ ਦੇ ਵਿੱਚ ਬਣਾਈ ਗਈ ਹੈ। ਦਰਅਸਲ ਇਹ ਰਾਜਸਥਾਨ ਦਾ ਮੁਨਾਬਾਬ ਭਾਰਤ ਦਾ ਆਖਰੀ ਰੇਲਵੇ ਸਟੇਸ਼ਨ ਹੈ, ਜਿੱਥੇ ਬਿਨਾਂ ਇਜਾਜ਼ਤ ਤੋਂ ਤੁਸੀਂ ਕੋਈ ਵੀਡੀਓ ਨਹੀਂ ਬਣਾ ਸਕਦੇ ਹੋ। ਪਰ ਉੱਥੇ ਹੀ ਜੋਤੀ ਦੇ ਵੱਲੋਂ ਬਿਨਾਂ ਕਿਸੇ ਇਜਾਜ਼ਤ ਤੋਂ, ਬਿਨਾਂ ਕਿਸੇ ਅਧਿਕਾਰੀ ਦੀ ਪਰਮਿਸ਼ਨ ਤੋਂ ਇੱਕ ਵੀਡੀਓ ਬਣਾਈ ਜਾਂਦੀ ਹੈ ਤੇ ਉਸੇ ਵੀਡੀਓ ਵੀਡੀਓ ਨੂੰ ਲੈ ਕੇ ਹੁਣ ਫਿਰ ਤੋਂ ਜੋਤੀ ਜਿਹੜੀ ਹੈ ਉਹ ਵਿਵਾਦਾਂ ਦੇ ਵਿੱਚ ਹੈ। ਹਾਲ ਹੀ ਦੇ ਵਿੱਚ ਯੂਟਿਊਬਰ ਜੋਤੀ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਤਾਂ ਬਿਨਾਂ ਇਜਾਜ਼ਤ ਰਾਜਸਥਾਨ ਦੇ ਮੁਨਾਬਾਬ ਦੀ ਇੱਕ ਵੀਡੀਓ ਉਸ ਦੀ ਹੁਣ ਸੁਰਖੀਆਂ ਦੇ ਵਿੱਚ ਬਣੀ ਹੋਈ ਹੈ। ਤਾਂ ਕਥਿਤ ਵੀਡੀਓ ਦੇ ਵਿੱਚ ਔਰ ਉਸ ਰੇਲਵੇ ਸਟੇਸ਼ਨ ਤੇ ਲੋਕਾਂ ਦੇ ਨਾਲ ਗੱਲਬਾਤ ਕਰਦੀ ਹੋਈ ਨਜ਼ਰ ਆ ਰਹੀ ਹੈ। ਪਰ ਇੱਥੇ ਤੁਹਾਨੂੰ ਦੱਸ ਦਈਏ ਕਿ ਰਾਜਸਥਾਨ ਦਾ ਮੁਨਾਬਾਬ ਉਹ ਰੇਲਵੇ ਸਟੇਸ਼ਨ ਹੈ ਜਿੱਥੇ ਬਿਨਾਂ ਕਿਸੇ ਇਜਾਜ਼ਤ ਦੇ ਤੁਸੀਂ ਕੋਈ ਵੀਡੀਓ ਨਹੀਂ ਬਣਾ ਸਕਦੇ ਹੋ। ਤੇ ਜੋਤੀ ਮਲਹੋਤਰਾ ਦੇ ਵੱਲੋਂ ਬਿਨਾਂ ਕਿਸੇ ਇਜਾਜ਼ਤ ਤੋਂ, ਬਿਨਾਂ ਕਿਸੇ ਕਲੈਕਟਰ ਜਾਂ ਫਿਰ ਸੁਰੱਖਿਆ ਏਜੰਸੀਆਂ ਦੀ ਇਜਾਜ਼ਤ ਤੋਂ ਇੱਥੇ ਵੀਡੀਓ ਬਣਾਈ ਗਈ ਹੈ, ਜਿਸ ਨੂੰ ਲੈ ਕੇ ਹੁਣ ਇੱਕ ਵਾਰ ਫਿਰ ਤੋਂ ਯੂਟਿਊਬਰ ਜੋਤੀ ਮਲਹੋਤਰਾ ਵਿਵਾਦਾਂ ਦੇ ਵਿੱਚ ਘਿਰਦੀ ਨਜ਼ਰ ਆ ਰਹੀ ਹੈ। ਤਾਂ ਪਹਿਲਾਂ ਉਸ ਦੀ ਗ੍ਰਿਫਤਾਰੀ ਹੁੰਦੀ ਹੈ, ਵੱਡੇ ਇਲਜ਼ਾਮ ਲੱਗੇ ਹੋਏ ਨੇ ਕਿ ਜਿਹੜੀ ਜਾਸੂਸੀ ਕੀਤੀ ਜਾ ਰਹੀ ਸੀ, ਖੂਫੀਆ ਜਾਣਕਾਰੀ ਜਿਹੜੀ ਹੈ ਭਾਰਤ ਦੀ ਉਹ ਪਾਕਿਸਤਾਨ ਇਸ ਯੂਟਿਊਬਰ ਦੇ ਵੱਲੋਂ ਪਹੁੰਚਾਈ ਜਾ ਰਹੀ ਸੀ। ਨਾ ਸਿਰਫ ਜੋਤੀ ਮਲਹੋਤਰਾ ਬਲਕਿ ਹੋਰ ਵੀ ਕਈ ਯੂਟਿਊਬਰ, ਕਈ ਲੋਕ ਜਿਹੜੇ ਨੇ ਅਜਿਹੇ ਗ੍ਰਿਫਤਾਰ ਕੀਤੇ ਗਏ ਨੇ, ਉਹਨਾਂ ਤੇ ਐਕਸ਼ਨ ਲਿਆ ਗਿਆ, ਜਿਨ੍ਹਾਂ ਤੇ ਸ਼ੱਕ ਹੈ ਤੇ ਪੁਖਤਾ ਜਾਣਕਾਰੀ ਵੀ ਹੈ ਕਿ ਇਹਨਾਂ ਵੱਲੋਂ ਪਾਕਿਸਤਾਨ ਬੈਠੀਆਂ ਅਜਿਹੀਆਂ ਕੁਝ ਏਜੰਸੀਆਂ ਨੇ ਜਿਨ੍ਹਾਂ ਨੂੰ ਭਾਰਤ ਦੀ ਖੂਫੀਆ ਜਾਣਕਾਰੀ ਸਾਂਝੀ ਕੀਤੀ ਜਾ ਰਹੀ ਹੈ। ਤੇ ਇਸੇ ਵਿਚਾਲੇ ਦੱਸ ਦਈਏ ਕਿ ਹੁਣ ਦੀ ਜਿਹੜੀ ਵੀਡੀਓ ਜੋਤੀ ਮਲਹੋਤਰਾ ਦੀ ਸਾਹਮਣੇ ਆਈ ਹੈ, ਜਿਸ ਦੇ ਵਿੱਚ ਜੋਤੀ ਦੇ ਵੱਲੋਂ ਰਾਜਸਥਾਨ ਦੇ ਮੁਨਾਬਾਬ ਰੇਲਵੇ ਸਟੇਸ਼ਨ ਤੇ ਇੱਕ ਵੀਡੀਓ ਬਣਾਈ ਜਾਂਦੀ ਹੈ। ਇਸ ਵੀਡੀਓ ਦੇ ਵਿੱਚ ਉੱਥੇ ਲੋਕਾਂ ਨਾਲ ਗੱਲਬਾਤ ਕਰਦੀ ਹੋਈ, ਰੇਲਵੇ ਸਟੇਸ਼ਨ ਵਿਖਾਉਂਦੀ ਹੋਈ ਨਜ਼ਰ ਆ ਰਹੀ ਹੈ। ਤੇ ਖਾਸ ਗੱਲ ਇਹ ਹੈ ਕਿ ਮੁਨਾਬਾਬ ਭਾਰਤ ਦਾ ਆਖਰੀ ਰੇਲਵੇ ਸਟੇਸ਼ਨ ਹੈ ਜਿੱਥੇ ਬਿਨਾਂ ਇਜਾਜ਼ਤ ਤੋਂ ਤੁਸੀਂ ਕੋਈ ਵੀਡੀਓ ਨਹੀਂ ਬਣਾ ਸਕਦੇ ਹੋ। ਪਰ ਇੱਥੇ ਹੈਰਾਨੀ ਦੀ ਗੱਲ ਹੈ ਕਿ ਜੋਤੀ ਮਲਹੋਤਰਾ ਨੇ ਨਾ ਤਾਂ ਕੋਈ ਇਜਾਜ਼ਤ ਲਈ ਸੀ ਤੇ ਉਸ ਤੋਂ ਬਾਅਦ ਉਸ ਦੇ ਵੱਲੋਂ ਵੀਡੀਓ ਬਣਾਈ ਜਾਂਦੀ ਹੈ, ਆਪਣੇ ਚੈਨਲ ਤੇ ਪੋਸਟ ਵੀ ਕੀਤੀ ਜਾਂਦੀ ਹੈ। ਤੇ ਇਸ ਨੂੰ ਲੈ ਕੇ ਹੁਣ ਇੱਕ ਵਾਰ ਫਿਰ ਤੋਂ ਉਹ ਸੁਰਖੀਆਂ ਦੇ ਵਿੱਚ ਬਣੀ ਹੋਈ ਹੈ। ਹਾਲਾਂਕਿ ਹੁਣ ਜੋਤੀ ਮਲਹੋਤਰਾ ਤੋਂ ਪੁੱਛਗਿੱਛ ਜਿਹੜੀ ਜਾਰੀ ਹੈ, ਉਸ ਤੇ ਜਿਹੜੇ ਇਲਜ਼ਾਮ ਨੇ ਕਿ ਉਸ ਦੇ ਵੱਲੋਂ ਖੂਫੀਆ ਜਾਣਕਾਰੀ ਪਾਕਿਸਤਾਨ ਦੇ ਵਿੱਚ ਬੈਠੀਆਂ ਏਜੰਸੀਆਂ ਦੇ ਨਾਲ ਸਾਂਝੀ ਕੀਤੀ ਜਾ ਰਹੀ ਸੀ, ਤਾਂ ਇਸੇ ਮਾਮਲੇ ਦੇ ਵਿੱਚ ਇੱਕ ਹੋਰ ਵੀਡੀਓ ਸਾਹਮਣੇ ਆਉਂਦੀ ਹੈ, ਜਿਸ ਤੋਂ ਬਾਅਦ ਯੂਟਿਊਬਰ ਜੋਤੀ ਮਲਹੋਤਰਾ ਮੁੜ ਤੋਂ ਸੁਰਖੀਆਂ ਦੇ ਵਿੱਚ ਹੈ।
ਸਤਿ ਸ਼੍ਰੀ ਅਕਾਲ, Daily Post Punjabi ਦੇਖ ਰਹੇ ਹੋ ਤੁਸੀਂ ਤੇ ਯੂਟਿਊਬਰ ਜੋਤੀ ਮਲਹੋਤਰਾ, ਜਿਸ ਦੀ ਇੱਕ ਹੋਰ ਵੀਡੀਓ ਇਸ ਵੇਲੇ ਵਿਵਾਦਾਂ ਦੇ ਵਿੱਚ ਹੈ। ਤਾਂ ਦੱਸ ਦਈਏ ਕਿ ਹਾਲ ਹੀ ਦੇ ਵਿੱਚ ਜੋਤੀ ਨੂੰ ਜਿੱਥੇ ਪੁਲਿਸ ਦੇ ਵੱਲੋਂ ਤੇ ਆਰਮੀ ਦੇ ਵੱਲੋਂ ਅਰੈਸਟ ਕਰ ਲਿਆ ਜਾਂਦਾ ਹੈ, ਉਸ ਤੇ ਕਈ ਕੇਸ ਨੇ, ਜਿਸ ਤਰੀਕੇ ਨਾਲ ਕਿਹਾ ਜਾ ਰਿਹਾ ਹੈ ਕਿ ਉਸ ਦੇ ਵੱਲੋਂ ਪਾਕਿਸਤਾਨ ਦੇ ਜਿਹੜੇ ਅਧਿਕਾਰੀ ਨੇ ਉਹਨਾਂ ਨੂੰ ਖੂਫੀਆ ਜਾਣਕਾਰੀ ਭੇਜੀ ਜਾ ਰਹੀ ਸੀ। ਤੇ ਇਸੇ ਵਿਚਾਲੇ ਜਿਹੜੀ ਇੱਕ ਵੀਡੀਓ ਸਾਹਮਣੇ ਆਈ ਹੈ, ਜਿਹੜੀ ਕਿ ਬਿਨਾਂ ਇਜਾਜ਼ਤ ਤੋਂ ਰਾਜਸਥਾਨ ਦੇ ਮੁਨਾਬਾਬ ਦੇ ਵਿੱਚ ਬਣਾਈ ਗਈ ਹੈ। ਦਰਅਸਲ ਇਹ ਰਾਜਸਥਾਨ ਦਾ ਮੁਨਾਬਾਬ ਭਾਰਤ ਦਾ ਆਖਰੀ ਰੇਲਵੇ ਸਟੇਸ਼ਨ ਹੈ, ਜਿੱਥੇ ਬਿਨਾਂ ਇਜਾਜ਼ਤ ਤੋਂ ਤੁਸੀਂ ਕੋਈ ਵੀਡੀਓ ਨਹੀਂ ਬਣਾ ਸਕਦੇ ਹੋ। ਪਰ ਉੱਥੇ ਹੀ ਜੋਤੀ ਦੇ ਵੱਲੋਂ ਬਿਨਾਂ ਕਿਸੇ ਇਜਾਜ਼ਤ ਤੋਂ, ਬਿਨਾਂ ਕਿਸੇ ਅਧਿਕਾਰੀ ਦੀ ਪਰਮਿਸ਼ਨ ਤੋਂ ਇੱਕ ਵੀਡੀਓ ਬਣਾਈ ਜਾਂਦੀ ਹੈ ਤੇ ਉਸੇ ਵੀਡੀਓ ਵੀਡੀਓ ਨੂੰ ਲੈ ਕੇ ਹੁਣ ਫਿਰ ਤੋਂ ਜੋਤੀ ਜਿਹੜੀ ਹੈ ਉਹ ਵਿਵਾਦਾਂ ਦੇ ਵਿੱਚ ਹੈ। ਹਾਲ ਹੀ ਦੇ ਵਿੱਚ ਯੂਟਿਊਬਰ ਜੋਤੀ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ, ਤਾਂ ਬਿਨਾਂ ਇਜਾਜ਼ਤ ਰਾਜਸਥਾਨ ਦੇ ਮੁਨਾਬਾਬ ਦੀ ਇੱਕ ਵੀਡੀਓ ਉਸ ਦੀ ਹੁਣ ਸੁਰਖੀਆਂ ਦੇ ਵਿੱਚ ਬਣੀ ਹੋਈ ਹੈ। ਤਾਂ ਕਥਿਤ ਵੀਡੀਓ ਦੇ ਵਿੱਚ ਔਰ ਉਸ ਰੇਲਵੇ ਸਟੇਸ਼ਨ ਤੇ ਲੋਕਾਂ ਦੇ ਨਾਲ ਗੱਲਬਾਤ ਕਰਦੀ ਹੋਈ ਨਜ਼ਰ ਆ ਰਹੀ ਹੈ। ਪਰ ਇੱਥੇ ਤੁਹਾਨੂੰ ਦੱਸ ਦਈਏ ਕਿ ਰਾਜਸਥਾਨ ਦਾ ਮੁਨਾਬਾਬ ਉਹ ਰੇਲਵੇ ਸਟੇਸ਼ਨ ਹੈ ਜਿੱਥੇ ਬਿਨਾਂ ਕਿਸੇ ਇਜਾਜ਼ਤ ਦੇ ਤੁਸੀਂ ਕੋਈ ਵੀਡੀਓ ਨਹੀਂ ਬਣਾ ਸਕਦੇ ਹੋ। ਤੇ ਜੋਤੀ ਮਲਹੋਤਰਾ ਦੇ ਵੱਲੋਂ ਬਿਨਾਂ ਕਿਸੇ ਇਜਾਜ਼ਤ ਤੋਂ, ਬਿਨਾਂ ਕਿਸੇ ਕਲੈਕਟਰ ਜਾਂ ਫਿਰ ਸੁਰੱਖਿਆ ਏਜੰਸੀਆਂ ਦੀ ਇਜਾਜ਼ਤ ਤੋਂ ਇੱਥੇ ਵੀਡੀਓ ਬਣਾਈ ਗਈ ਹੈ, ਜਿਸ ਨੂੰ ਲੈ ਕੇ ਹੁਣ ਇੱਕ ਵਾਰ ਫਿਰ ਤੋਂ ਯੂਟਿਊਬਰ ਜੋਤੀ ਮਲਹੋਤਰਾ ਵਿਵਾਦਾਂ ਦੇ ਵਿੱਚ ਘਿਰਦੀ ਨਜ਼ਰ ਆ ਰਹੀ ਹੈ। ਤਾਂ ਪਹਿਲਾਂ ਉਸ ਦੀ ਗ੍ਰਿਫਤਾਰੀ ਹੁੰਦੀ ਹੈ, ਵੱਡੇ ਇਲਜ਼ਾਮ ਲੱਗੇ ਹੋਏ ਨੇ ਕਿ ਜਿਹੜੀ ਜਾਸੂਸੀ ਕੀਤੀ ਜਾ ਰਹੀ ਸੀ, ਖੂਫੀਆ ਜਾਣਕਾਰੀ ਜਿਹੜੀ ਹੈ ਭਾਰਤ ਦੀ ਉਹ ਪਾਕਿਸਤਾਨ ਇਸ ਯੂਟਿਊਬਰ ਦੇ ਵੱਲੋਂ ਪਹੁੰਚਾਈ ਜਾ ਰਹੀ ਸੀ। ਨਾ ਸਿਰਫ ਜੋਤੀ ਮਲਹੋਤਰਾ ਬਲਕਿ ਹੋਰ ਵੀ ਕਈ ਯੂਟਿਊਬਰ, ਕਈ ਲੋਕ ਜਿਹੜੇ ਨੇ ਅਜਿਹੇ ਗ੍ਰਿਫਤਾਰ ਕੀਤੇ ਗਏ ਨੇ, ਉਹਨਾਂ ਤੇ ਐਕਸ਼ਨ ਲਿਆ ਗਿਆ, ਜਿਨ੍ਹਾਂ ਤੇ ਸ਼ੱਕ ਹੈ ਤੇ ਪੁਖਤਾ ਜਾਣਕਾਰੀ ਵੀ ਹੈ ਕਿ ਇਹਨਾਂ ਵੱਲੋਂ ਪਾਕਿਸਤਾਨ ਬੈਠੀਆਂ ਅਜਿਹੀਆਂ ਕੁਝ ਏਜੰਸੀਆਂ ਨੇ ਜਿਨ੍ਹਾਂ ਨੂੰ ਭਾਰਤ ਦੀ ਖੂਫੀਆ ਜਾਣਕਾਰੀ ਸਾਂਝੀ ਕੀਤੀ ਜਾ ਰਹੀ ਹੈ। ਤੇ ਇਸੇ ਵਿਚਾਲੇ ਦੱਸ ਦਈਏ ਕਿ ਹੁਣ ਦੀ ਜਿਹੜੀ ਵੀਡੀਓ ਜੋਤੀ ਮਲਹੋਤਰਾ ਦੀ ਸਾਹਮਣੇ ਆਈ ਹੈ, ਜਿਸ ਦੇ ਵਿੱਚ ਜੋਤੀ ਦੇ ਵੱਲੋਂ ਰਾਜਸਥਾਨ ਦੇ ਮੁਨਾਬਾਬ ਰੇਲਵੇ ਸਟੇਸ਼ਨ ਤੇ ਇੱਕ ਵੀਡੀਓ ਬਣਾਈ ਜਾਂਦੀ ਹੈ। ਇਸ ਵੀਡੀਓ ਦੇ ਵਿੱਚ ਉੱਥੇ ਲੋਕਾਂ ਨਾਲ ਗੱਲਬਾਤ ਕਰਦੀ ਹੋਈ, ਰੇਲਵੇ ਸਟੇਸ਼ਨ ਵਿਖਾਉਂਦੀ ਹੋਈ ਨਜ਼ਰ ਆ ਰਹੀ ਹੈ। ਤੇ ਖਾਸ ਗੱਲ ਇਹ ਹੈ ਕਿ